ਦੱਸੋ ਵੀ ਆਵਾਜ਼ ਸਹੀ ਆ ਰਹੀ ਹੈ? ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਥੋੜੇ ਦਿਨ ਪਹਿਲਾਂ ਜਿਵੇਂ ਕੋਰਟ ਦਾ ਡਿਸੀਜਨ ਆਇਆ ਹੈ, ਇਹਦੇ ਤੋਂ ਆਪਾਂ ਨੂੰ ਇਹ ਕਲੀਅਰ ਹੋ ਗਿਆ ਵੀ ਸਰਕਾਰ ਆਪਾਂ ਨੂੰ ਭਰਤੀ ਜੋ ਆਪਣੀ ਬੈਕਲੌਗ ਦੀ ਹੈ, ਉਹ ਦੇਣਾ ਚਾਹੁੰਦੀ ਹੈ। ਤੇ ਇਹ ਪੋਸਟਾਂ ਵੀ ਕੋਈ ਘੱਟ ਨਹੀਂ ਹੈਗੀਆਂ। ਪੋਸਟਾਂ ਵੀ ਲਗਭਗ 1525 ਦੇ ਲਗਭਗ ਜੋ ਜਨਰਲ ਦੀਆਂ ਬਣਦੀਆਂ ਨੇ, ਇਹਦੇ ਚ ਐਕਸ ਸਰਵਿਸਮੈਨ ਤੇ ਸਪੋਰਟਸ ਦੀਆਂ ਜੋ ਪੋਸਟਾਂ ਨੇ, ਉਹ ਸਰਕਾਰ ਹੁਣ ਆਪਾਂ ਨੂੰ ਇੱਕ ਤਰ੍ਹਾਂ ਹਾਂ ਪੱਖੀ ਹੈ ਉਹਨਾਂ ਵੱਲੋਂ, ਪਰ ਇਹ ਪੋਸਟਾਂ ਲੈਣੀਆਂ ਕਿਵੇਂ ਨੇ, ਇਹ ਹੁਣ ਆਪਣੇ ਕੇਡਰ ਤੇ ਡਿਪੈਂਡ ਕਰੇਗਾ ਵੀ ਉਹ ਕਿੰਨਾ ਕੁ ਸਾਥ ਦਿੰਦਾ ਆਪਣਾ। ਸਾਥੀਓ, ਇੱਕ ਟਾਈਮ ਇਹੋ ਜਿਹਾ ਸੀਗਾ ਕਿ ਜਦੋਂ ਬੈਕਲੌਗ ਦਾ ਸਾਰੇ ਸਾਥੀ ਇਹ ਕਹਿੰਦੇ ਸੀ ਵੀ ਬੈਕਲੌਗ ਨਹੀਂ ਮਿਲੇਗਾ, ਇਹ ਯੂਨੀਅਨ ਐਵੇਂ ਲੋਕਾਂ ਨਾਲ ਫਰੋਡ ਕਰ ਰਹੀ ਹੈ, ਬੈਕਲੌਗ ਤਾਂ ਮਿਲਣਾ ਹੀ ਨਹੀਂ ਜਾਂ ਕੁਛ ਹੈ। ਤੇ ਅੱਜ ਆਪਾਂ ਇਹ ਮੁਕਾਮ ਤੇ ਪਹੁੰਚ ਗਏ ਹਾਂ ਵੀ ਆਪਾਂ ਬੈਕਲੌਗ ਸਰਕਾਰ ਦੇਣਾ ਚਾਹੁੰਦੀ ਹੈ। ਇਹ ਸਿਰਫ ਤੇ ਸਿਰਫ ਆਪਣੀ ਹੁਣ ਸਟਰੈਂਥ ਤੇ ਜਾਂ ਜਿੰਨਾ ਵੱਧ ਤੋਂ ਵੱਧ ਸਾਥੀ ਜੇ ਪਹੁੰਚਦੇ ਨੇ ਤਾਂ ਉਹਦੇ ਤੇ ਨਿਰਭਰ ਕਰੇਗਾ ਵੀ ਇਹ ਆਪਾਂ ਕਿੰਨਾ ਜਲਦੀ ਲੈ ਸਕਾਂਗੇ। ਤਾਂ ਜਲਦੀ ਤੋਂ ਜਲਦੀ ਜਿਵੇਂ ਆਪਾਂ ਪ੍ਰੋਟੈਸਟ ਵੀ ਲਿਖਿਆ ਗਿਆ ਹੈ, ਤਾਂ ਉਹਦੇ ਤੇ ਵੱਧ ਤੋਂ ਵੱਧ ਸਾਥੀ ਪਹੁੰਚਣ ਤੇ ਇਹ ਜੋ ਪ੍ਰੋਟੈਸਟ ਹੈ ਇਹਨੂੰ ਆਪਾਂ ਵਧੀਆ ਢੰਗ ਨਾਲ ਲਾ ਸਕੀਏ ਤੇ ਇਹਦਾ ਆਊਟਪੁੱਟ ਲੈ ਕੇ ਜਲਦੀ ਆਪਾਂ ਕਾਉਂਸਲਿੰਗ ਕਰਾ ਕੇ ਆਪਾਂ ਆਪਣੀ ਲਿਸਟਾਂ ਪਵਾ ਸਕੀਏ। ਤੇ ਸਾਥੀਓ, ਸਹਿਯੋਗ ਕਰਿਆ ਕਰੋ। ਜੇ ਆਪਾਂ ਮੌਕੇ ਤੇ ਪਹੁੰਚ ਨਹੀਂ ਸਕਦੇ ਤਾਂ ਆਪਾਂ ਫੰਡ ਦੇ ਰੂਪ ਵਿੱਚ ਕੁਛ ਨਾ ਕੁਛ ਸਹਾਇਤਾ ਕਰੀਏ। ਸਾਥੀਓ, ਇਹ ਟਾਈਮ ਆਪਣੇ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਇੱਥੋਂ ਆਪਾਂ ਕੋਈ ਜ਼ਿਆਦਾ ਦੂਰ ਨਹੀਂ, ਜਿਵੇਂ ਕਹਿੰਦੇ ਨੇ, "Next year is the best year." ਅਗਲੇ ਸਾਲ ਤੱਕ ਆਪਾਂ ਸਾਰੇ ਹੀ ਨੌਕਰੀ ਤੇ ਹੋਵਾਂਗੇ। ਬਸ ਹੁਣ ਤਾਂ ਚੰਦ ਇੱਕ ਦਿਨਾਂ ਦੀ ਗੱਲ ਹੈ। ਤਾਂ ਵੱਧ ਤੋਂ ਵੱਧ ਸਾਥੀ ਸਾਥ ਦਿਓ, ਆਪਣੇ ਧਰਨੇ ਤੇ ਪਹੁੰਚੋ, ਤਾਂ ਜੋ ਆਪਾਂ ਸਰਕਾਰ ਕੋਲੋਂ ਜੋ ਆਪਣਾ ਹੱਕ ਹੈ ਉਹ ਜਲਦੀ ਤੋਂ ਜਲਦੀ ਲੈ ਸਕੀਏ। ਅਗਲੀ ਜਾਣਕਾਰੀ ਸਾਥੀ ਸੁਰਿੰਦਰ ਜੀ।
ਸਾਥੀਓ, ਸਾਰੇ ਹੀ 5994 ਬੇਰੁਜ਼ਗਾਰ ਅਧਿਆਪਕ ਸਾਥੀਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਥੀਓ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਸ਼ੁਰੂ ਤੋਂ ਹੀ ਆਪਾਂ ਆਪਣੀ ਪੂਰੀ ਭਰਤੀ ਦੀ ਗੱਲ ਕੀਤੀ ਹੈ, 5994 ਮਤਲਬ 5994। ਪਰ ਉਹਦੇ ਵਿੱਚ ਸਰਕਾਰ ਜਿਹੜੀ ਹੈ ਆਪਾਂ ਨੂੰ ਕਿਤੇ ਨਾ ਕਿਤੇ ਤੋੜਨ ਦੇ ਵਿੱਚ ਇੱਕ ਵਾਰ ਕਾਮਯਾਬ ਰਹੀ ਆ, ਜਿਹਦਾ ਖਾਮਿਆਜਾ ਆਪਾਂ ਨੂੰ ਭੁਗਤਣਾ ਪੈ ਰਿਹਾ। ਸੋ ਸਾਥੀਓ, ਹੁਣ ਭਰਤੀ ਆਪਣੀ ਕਿਸ ਮੁਕਾਮ ਤੇ ਖੜੀ ਹੈ?
ਤੁਹਾਨੂੰ ਸਭ ਨੂੰ ਪਤਾ ਹੈ, ਸਭ ਨੂੰ ਪਤਾ ਹੈ ਕਿ ਭਰਤੀ ਆਪਣੇ ਨੂੰ ਕਿੱਥੇ ਸਟੈਂਡ ਕਰ ਰਹੀ ਹੈ। ਤੇ ਇਸ ਲਈ ਸਾਰੇ ਸਾਥੀਓ ਰਲੋ, ਤਿਆਰ ਰਹੋ। ਸਰਕਾਰ ਦੇ ਦਿਮਾਗ ਦੇ ਵਿੱਚੋਂ ਇਹ ਗੱਲ ਆਪਾਂ ਨੂੰ ਕੱਢਣੀ ਪੈਣੀ ਆ ਕਿ ਆਪਦਾ ਬਣਦਾ ਹੱਕ ਇਹਨਾਂ ਨੇ ਨਹੀਂ ਛੱਡਣਾ, ਕਿਸੇ ਕੀਮਤ ਵਿੱਚ ਵੀ ਨਹੀਂ ਛੱਡਣਾ। ਸਰਕਾਰ ਕਿਸੇ ਟਾਈਮ ਜਿਹੜੀ ਆ ਇਸ ਨੂੰ ਦੇਣ ਤੋਂ ਆਨਾਕਾਨੀ ਕਰ ਰਹੀ ਸੀ, ਪਰ ਅੱਜ ਕਿਤੇ ਨਾ ਕਿਤੇ ਸਰਕਾਰ ਤੁਹਾਡੀ ਹਾਮੀ ਦੇ ਵਿੱਚ ਹਾਮੀ ਮਿਲਾ ਰਹੀ ਹੈ, ਜਿਹੜਾ ਕਿ ਜਿੰਨੀ ਵੀ ਜਿਹੜੀ ਅੱਜ ਤੱਕ ਆਪਾਂ ਨੂੰ ਸਫਲਤਾ ਮਿਲੀ ਹੈ, ਉਹ ਸਾਥੀਓ ਤੁਹਾਡੇ ਸਹਿਯੋਗ ਦੇ ਨਾਲ ਮਿਲੀ ਹੈ। ਪਰ ਸਰਕਾਰ ਇਹਨੂੰ ਹਜੇ ਵੀ ਡੰਗ ਟਪਾਊ ਦੀ ਨੀਤੀ ਨੂੰ ਅਪਣਾ ਰਹੀ ਹੈ, ਜਿਹੜੀ ਕਿ ਸਰਕਾਰ ਨੂੰ ਆਪਾਂ ਇਹ ਬੇਨਤੀ ਕਰਦੇ ਆ, ਪਹਿਲਾਂ ਆਪਾਂ ਹੱਥ ਜੋੜ ਕੇ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਸਾਨੂੰ ਤੁਸੀਂ 3 ਸਾਲ ਤੋਂ ਸੜਕਾਂ ਦੇ ਉੱਤੇ ਰੁਲਾ ਰਹੇ ਹੋ, ਸੜਕਾਂ ਦੇ ਉੱਤੇ ਸਵਾ ਰਹੇ ਹੋ, ਵੀ ਕਿਰਪਾ ਕਰਕੇ ਸਾਨੂੰ ਸਾਡੀ ਜੁਆਇਨਿੰਗ ਦੇ ਕੇ ਸਾਨੂੰ ਸਕੂਲਾਂ ਦੇ ਵਿੱਚ ਭੇਜਿਆ ਜਾਵੇ, ਇਹ ਸਾਡਾ ਬਣਦਾ ਹੱਕ ਹੈ। ਪਰ ਸਰਕਾਰ ਦੇ ਨਾਲ ਸਾਡੀ ਇਹ ਇੱਕ ਚੇਤਾਵਨੀ ਆ ਵੀ ਆ, ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਇਹਨਾਂ ਨੇ, ਪੰਜਾਬੀਆਂ ਨੇ ਕਦੇ ਵੀ ਆਪਣੇ ਹੱਕ ਜਿਹੜੇ ਹੈ ਉਹ ਅਜ਼ਾਇਆ ਨਹੀਂ ਜਾਣ ਦਿੱਤੇ। ਆਪਣਾ ਹੱਕ ਜਿਹੜੇ ਇਹ ਪੰਜਾਬੀ ਲੋਕ ਚੰਗੀ ਤਰ੍ਹਾਂ ਲੈਣਾ ਜਾਣਦੇ ਹਨ। ਸਰਕਾਰ ਇਹ ਜਿਹੜੀ ਆ ਦਿਮਾਗ ਦੇ ਵਿੱਚ ਆਪਣੀ ਗੱਲ ਬਿਠਾ ਲਵੇ ਕਿ ਇਹਨਾਂ ਪੰਜਾਬੀਆਂ ਨੇ ਆਪਣਾ ਬਣਦਾ ਹੱਕ ਲਏ ਬਗੈਰ ਨਹੀਂ ਰੁਕਣਾ, ਚਾਹੇ ਇਹ ਆਪਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਣ, ਚਾਹੇ ਆਪਣੇ ਉੱਤੇ ਕਿੰਨਾ ਵੀ ਅਤਿਆਚਾਰ ਕਰਨ, ਪਰ ਆਪਣਾ ਬਣਦਾ ਹੱਕ ਆਪਾਂ ਲੈ ਕੇ ਰਵਾਂਗੇ ਸਾਥੀਓ। ਇਸ ਲਈ ਤੁਹਾਨੂੰ ਸਭ ਨੂੰ ਪਤਾ ਹੈ, ਫਿਰ ਇੱਕ ਮਹਾਇਕੱਠ ਆਪਾਂ ਐਸੇ ਸੋਮਵਾਰ ਨੂੰ ਕਰਨ ਜਾ ਰਹੇ ਹਾਂ, ਤਾਂ ਕਿ ਆਪਣਾ ਜਿਹੜਾ ਕੰਮ ਚੱਲ ਰਿਹਾ ਉਹਦੇ ਵਿੱਚ ਤੇਜ਼ੀ ਲਿਆ ਕੇ ਆਪਾਂ ਨੂੰ ਜਲਦ ਤੋਂ ਜਲਦ ਸਕੂਲਾਂ ਦੇ ਵਿੱਚ ਭੇਜਿਆ ਜਾਵੇ, ਕਿਉਂਕਿ ਸਰਕਾਰ ਕਿਸ ਤਰ੍ਹਾਂ ਕੰਮ ਕਰ ਰਹੀ ਹੈ ਇਹ ਤੁਹਾਨੂੰ ਪਤਾ ਹੈ। ਆਪਣੀ ਇੱਕ ਇੱਕ ਫਾਈਲ ਨੂੰ ਇੱਕ ਇੱਕ ਅਧਿਕਾਰੀ 15 ਤੋਂ 20 ਦਿਨ ਰੱਖ ਰਿਹਾ ਹੈ। ਉਹਦਾ ਜ਼ਿੰਮੇਵਾਰ ਕੌਣ ਆ? ਉਹਦਾ ਜ਼ਿੰਮੇਵਾਰ ਸਾਥੀਓ ਤੁਸੀਂ ਹੋ, ਜਿਹੜੇ ਘਰਾਂ ਦੇ ਵਿੱਚ ਬੈਠੇ। ਦੇਖੋ, ਕੱਲ੍ਹ ਵਾਲਾ ਜਿਹੜਾ ਕੋਰਟ ਦਾ ਆਰਡਰ ਹੈ, ਲਗਭਗ ਸਾਰੇ ਸਾਥੀਆਂ ਨੇ ਪੜ੍ਹ ਲਿਆ। ਉੱਥੋਂ ਹਰੇਕ ਸਾਥੀ ਨੂੰ ਇਹ ਉਮੀਦ ਹੋ ਗਈ ਆ ਕਿ ਆਪਾਂ ਨੂੰ ਸਾਰੀਆਂ ਪੋਸਟਾਂ ਹੀ ਮਿਲਣੀਆਂ ਨੇ। ਅਸੀਂ ਤਾਂ ਦੇਖੋ ਅੱਜ ਵੀ ਸਾਰੀਆਂ ਪੋਸਟਾਂ ਲਈ ਖੜ੍ਹੇ ਆ, ਕੱਲ੍ਹ ਵੀ ਇਹੀ ਕਹਿ ਰਹੇ ਸੀ, ਪਰ ਲੋਕ ਪਤਾ ਨਹੀਂ ਕਿਹਦੇ ਕਿਹਦੇ ਬਹਿਕਾਵੇ ਦੇ ਵਿੱਚ ਆ ਕੇ ਸਾਨੂੰ ਤਰ੍ਹਾਂ ਤਰ੍ਹਾਂ ਦੇ ਕੁਐਸਚਨ ਕਰਦੇ ਸੀ। ਕੋਈ ਕਹਿੰਦਾ ਸੀਗਾ ਇਹ ਨਹੀਂ ਮਿਲਣਾ, ਕੋਈ ਕਹਿੰਦਾ ਸੀ ਉਹ ਨਹੀਂ ਮਿਲਣਾ, ਜਦੋਂ ਕਿ ਯੂਨੀਅਨ ਵੱਲੋਂ ਅੰਦਰ ਗੱਲ ਜਿਹੜੀ ਹੈ ਉਹ ਸਾਰੀ ਭਰਤੀ ਦੀ ਕੀਤੀ ਜਾਂਦੀ ਹੈ, ਠੀਕ ਹੈ। ਪਰ ਸਾਥੀਓ, ਅੱਜ ਕੋਰਟ ਤੁਹਾਡੇ ਹੱਕ ਵਿੱਚ ਆ, ਚਾਬੀ ਤੁਹਾਡੇ ਹੱਥ ਵਿੱਚ ਆ, ਤਾਲਾ ਖੋਲ੍ਹ ਕੇ ਜੁਆਇਨਿੰਗ ਲੈਟਰ ਤੁਸੀਂ ਆਪ ਚੱਕਣਾ ਹੈ। ਜੇ ਤੁਸੀਂ ਇਸ ਸਮੇਂ ਨੂੰ ਸੰਭਾਲ ਲਓਗੇ ਤਾਂ ਬੜੀ ਜਲਦੀ ਤਾਲਾ ਖੋਲ੍ਹ ਕੇ ਆਪਦਾ ਜੁਆਇਨਿੰਗ ਲੈਟਰ ਚੱਕ ਲਓਗੇ। ਦੇਖੋ ਸਾਥੀਓ, ਕਿਸਮਤ ਦਰਵਾਜ਼ਾ ਇੱਕ ਵਾਰੀ ਖੜਕਾਉਂਦੀ ਹੈ ਔਰ ਬਦਕਿਸਮਤ ਉਦੋਂ ਤੱਕ ਖੜਕਾਉਂਦੀ ਹੈ ਜਦੋਂ ਤੱਕ ਤੁਸੀਂ ਦਰਵਾਜ਼ਾ ਖੋਲ੍ਹ ਨਹੀਂ ਦਿੰਦੇ। ਇਸ ਲਈ ਹੁਣ ਸਾਰੇ ਪੰਜਾਬ ਭਰ ਦੇ ਸਾਥੀਆਂ ਨੂੰ ਇਹ ਬੇਨਤੀ ਹੈ ਕਿ ਹੁਣ ਤੁਹਾਨੂੰ ਦੱਸਣ ਨਾਲ ਨਹੀਂ, ਤੁਹਾਨੂੰ ਆਪ ਨੂੰ ਪਤਾ ਹੈ, ਭਰਤੀ ਆਪਣੀ ਬਿਲਕੁਲ ਪੀਕ ਤੇ ਖੜ੍ਹੀ ਹੈ, ਜੁਆਇਨਿੰਗ ਆਪਣੀ ਬਿਲਕੁਲ ਨਜ਼ਦੀਕ ਖੜ੍ਹੀ ਹੈ। ਤੇ ਸਾਰੇ ਸਾਥੀ ਅਤੇ ਸਾਥੀਆਂ ਦੇ ਮਾਪਿਆਂ ਨੂੰ, ਭੈਣਾਂ ਭਰਾਵਾਂ ਨੂੰ, ਸਭ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਯੂਨੀਅਨ ਵੱਲੋਂ ਬੇਨਤੀ ਹੈ ਕਿ ਵੱਧ ਤੋਂ ਵੱਧ ਤੁਸੀਂ ਉੱਥੇ ਜਿਹੜਾ ਹੈ ਸਹਿਯੋਗ ਦਿਓ, ਉੱਥੇ ਇੱਕ ਵੱਡਾ ਇਕੱਠ ਦਿਖਾਓ। ਕਿਉਂਕਿ ਦੇਖੋ ਸਾਥੀਓ, ਜੇ ਲਿਸਟ ਵੱਡੀ ਲੈਣੀ ਆ, ਜਿੰਨੀ ਬਣਦੀ ਹੈ ਸਾਰੀ ਲੈਣੀ ਹੈ, ਤਾਂ ਆਪਾਂ ਨੂੰ ਸਾਰਿਆਂ ਨੂੰ ਪਹੁੰਚਣਾ ਪੈਣਾ। ਇਹ ਗੱਲ ਤੁਸੀਂ ਧਿਆਨ ਰੱਖਿਆ ਜੇ। ਅਸੀਂ ਤੁਹਾਨੂੰ ਵਾਰ-ਵਾਰ ਇਹ ਗੱਲ ਕਹਿ ਰਹੇ ਹਾਂ, ਭਾਈ ਇਕੱਠ ਕਰੋ, ਇਕੱਠ ਕਰੋ, ਕਿਉਂਕਿ ਇਕੱਠ ਦੇ ਦਮ ਦੇ ਉੱਤੇ ਕੋਰਟ ਨੇ ਆਰਡਰ ਕਰਤਾ ਹੀ, ਪਰ ਉਹਨੂੰ ਲਾਗੂ ਕਰਾਉਣਾ ਉਹ ਆਪਣਾ ਕੰਮ ਹੈ। ਜੇਕਰ ਆਪਣਾ ਇੱਕ ਮਹਾ ਇਕੱਠ ਉੱਥੇ ਰਹਿੰਦਾ ਹੈ ਤਾਂ ਸਾਥੀਓ, ਬਹੁਤ ਜਲਦੀ ਜਿਹੜੀ ਆ ਆਪਾਂ ਸਾਰੀ ਦੀ ਸਾਰੀ ਲਿਸਟ ਲੈ ਕੇ ਇਕੱਠੇ ਆਪਾਂ ਸਕੂਲਾਂ ਦੇ ਵਿੱਚ ਪਹੁੰਚਾਂਗੇ, ਤਾਂ ਕਿ ਆਪਣਾ ਜਿਹੜੇ ਵੱਧ ਤੋਂ ਵੱਧ ਸਾਥੀਆਂ ਨੂੰ ਰੁਜ਼ਗਾਰ ਮਿਲੇ। ਪਰ ਸਾਥੀਓ, ਜਿਸ ਤਰ੍ਹਾਂ ਆਪਣੀ ਗਿਣਤੀ ਤੁਸੀਂ ਹੁਣ ਘਟਾ ਦਿੰਦੇ ਜੇ ਮੌਕੇ ਤੇ, ਘਟਾਉਣ ਤੋਂ ਬਾਅਦ ਫਾਈਲ ਦਾ ਕੰਮ ਉੱਥੇ ਹੀ ਘਟ ਜਾਂਦਾ ਹੈ। ਹਾਲੇ ਤੱਕ ਜਿਹੜਾ ਕੰਮ ਸੀ ਉਹ ਫਾਈਲਾਂ ਤੱਕ ਦਾ ਸੀਗਾ, ਹੁਣ ਜਿਹੜਾ ਕੰਮ ਹੈ ਨਾ, ਹੁਣ ਕੰਮ ਲਿਸਟਾਂ ਦਾ ਹੈ। ਜੇ ਹੁਣ ਉਹਦੇ ਗਿਣਤੀ ਘੱਟ ਰਹੇਗੀ ਤਾਂ ਲਿਸਟ ਦੇ ਵਿੱਚ ਗਿਣਤੀ ਘਟ ਜਾਣੀ ਹੈ। ਫਿਰ ਪਤਾ ਨਹੀਂ ਕਿਹਦਾ ਵਿੱਚ ਨੰਬਰ ਆਏਗਾ ਤੇ ਕਿਹਦਾ ਨਹੀਂ ਆਏਗਾ। ਇਸ ਗੱਲ ਦਾ ਤੁਸੀਂ ਸਾਰੇ ਫਿਰ ਯੂਨੀਅਨ ਨੂੰ ਦੋਸ਼ ਨਹੀਂ ਦੇਣਾ ਵੀ ਮੇਰਾ ਨੰਬਰ ਨਹੀਂ ਆਇਆ, ਮੇਰਾ ਰਹਿ ਗਿਆ, ਮੇਰੇ ਨਾਲ ਯੂਨੀਅਨ ਨੇ ਗੱਦਾਰੀ ਕੀਤੀ। ਸਾਥੀਓ, ਇਹ ਵਰਡ ਅਸੀਂ ਤੁਹਾਨੂੰ ਸੁਣਨਾ ਨਹੀਂ ਬਾਅਦ ਵਿੱਚ। ਅਸੀਂ ਤੁਹਾਨੂੰ ਵਾਰ-ਵਾਰ ਇਹ ਗੱਲ ਕਹਿ ਰਹੇ ਹਾਂ, ਵਾਰ-ਵਾਰ ਤੁਹਾਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ।
ਚੇਤਾਵਨੀ ਸਰਕਾਰ ਨੂੰ ਵੀ ਦਿੱਤੀ ਜਾ ਰਹੀ ਹੈ ਤੇ ਚੇਤਾਵਨੀ ਸਾਥੀਓ ਹੁਣ ਤੁਹਾਨੂੰ ਵੀ ਦਿੱਤੀ ਜਾ ਰਹੀ ਹੈ। ਕਿਉਂ? ਕਿਉਂਕਿ ਹੁਣ ਕੰਮ ਲਿਸਟਾਂ ਤੇ ਆ ਗਿਆ ਹੈ। ਜੇ ਆਪਣਾ ਇਕੱਠ ਵੱਡਾ ਰਿਹਾ ਤਾਂ ਲਿਸਟ ਆਪਾਂ ਸਾਰੇ ਲੈਣ ਦੇ ਵਿੱਚ ਕਾਮਯਾਬ ਹੋਵਾਂਗੇ, ਤੇ ਜੇ ਸਾਥੀਓ, ਜੇ ਲਿਸਟ ਕਿਤੇ ਘੱਟ ਪੈ ਗਈ ਨਾ, ਉਹਦੇ ਜ਼ਿੰਮੇਵਾਰ ਤੁਸੀਂ ਆਪ ਹੋਵੋਗੇ, ਜਿਹੜੇ ਸਾਥੀ ਘਰਾਂ ਦੇ ਵਿੱਚ ਬੈਠੇ ਨੇ, ਕਿਉਂਕਿ ਲਿਸਟ ਨੂੰ ਤੁੜਵਾਓਗੇ ਤਾਂ ਤੁਸੀਂ ਤੁੜਵਾਓਗੇ, ਤੁਹਾਡੀ ਜ਼ਿੰਮੇਵਾਰੀ ਹੈ ਇਹ। ਤੁਸੀਂ ਜਿਹੜਾ ਸਭ ਦਾ ਨੁਕਸਾਨ ਕਰ ਦੋਗੇ। ਅਸੀਂ ਤੁਹਾਨੂੰ 3 ਸਾਲਾਂ ਤੋਂ ਬੇਨਤੀ ਕਰਦੇ ਆ ਰਹੇ ਹਾਂ, ਸਿਰਫ ਆਟੇ ਵਿੱਚ ਲੂਣ ਦੇ ਬਰਾਬਰ ਸਾਥੀਆਂ ਨੇ ਸਾਥ ਦਿੱਤਾ ਹੈ। ਔਰ ਜਿਹੜੇ ਸਾਥੀ ਧਰਨੇ ਤੇ ਮੌਜੂਦ ਨੇ, ਦਿਨ ਬ ਦਿਨ ਜਾ ਰਹੇ ਨੇ, ਉਹੀ ਵਿਚਾਰੇ ਵਾਰ-ਵਾਰ ਜਾ ਰਹੇ ਨੇ, ਉਹਨਾਂ ਸਾਥੀਆਂ ਨੂੰ ਦਿਲੋਂ ਸਲੂਟ ਹੈ। ਪਰਮੇਸ਼ਵਰ ਉਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ। ਉਹਨਾਂ ਸਾਥੀਆਂ ਦਾ ਜਿਹੜਾ ਹੈ, ਅਸੀਂ ਦੇਣਾ ਨਹੀਂ ਦੇ ਸਕਦੇ, ਜਿਹੜੇ ਸਾਥੀ ਰਾਤਾਂ ਵੀ ਵਿਚਾਰੇ ਉੱਥੇ ਜਾਗ ਜਾਗ ਕੇ ਹੰਢਾਉਂਦੇ ਨੇ, ਕਿਉਂਕਿ ਮੈਂ ਆਪ ਉੱਥੇ 4 ਦਿਨ ਰਾਤਾਂ ਬਾਹਰ ਰਿਹਾ, ਮੈਨੂੰ ਮਹਿਸੂਸ ਹੋਇਆ ਕਿ ਇੱਥੇ ਰਾਤ ਕੱਟਣੀ ਜਿਹੜੀ ਕਿੰਨੀ ਔਖੀ ਆ। ਪਰ ਮੈਨੂੰ ਇਹ ਉਮੀਦ ਆ ਕਿ ਰੱਬ ਉਹਨਾਂ ਭੈਣਾਂ ਵੀਰਾਂ ਜਿਨ੍ਹਾਂ ਨੇ ਉੱਥੇ ਰਾਤਾਂ ਹੰਢਾਈਆਂ ਨੇ, ਉਹਨਾਂ ਨੂੰ ਬਹੁਤ ਜਲਦੀ ਬੂਰ ਪਾ ਕੇ ਤੇ ਉਹਨਾਂ ਦੇ ਫਲ ਲੱਗਣ ਵਾਲਾ ਹੈ। ਪਰ ਸਾਥੀਓ, ਫਿਰ ਤੋਂ ਵਾਰ-ਵਾਰ ਇੱਕ ਬੇਨਤੀ ਆ ਵੀ ਇਕੱਠ ਨੂੰ ਵਧਾ ਲਓ, ਜੇ ਲਿਸਟ ਪੂਰੀ ਲੈਣੀ ਹੈ ਤਾਂ, ਨਹੀਂ ਤਾਂ ਦੇਖੋ ਭਰਤੀ ਸਾਰੀ ਮਿਲੂਗੀ, ਪਰ ਤੁਹਾਨੂੰ ਪਤਾ ਨਾ, ਸਮੇਂ-ਸਮੇਂ ਦੇ ਉੱਤੇ ਡਿਪਾਰਟਮੈਂਟ ਅਤੇ ਸਰਕਾਰਾਂ ਚਾਲਾਂ ਚੱਲਦੀਆਂ ਰਹਿੰਦੀਆਂ ਨੇ। ਹਾਂ, ਜੇ ਆਪਣਾ ਇਕੱਠ ਉੱਥੇ ਹੋਇਆ ਪੂਰਾ ਟਿਕਾ ਕੇ, ਇਹ ਤੁਹਾਡੇ ਨਾਲ ਵਾਅਦਾ ਹੈ, ਸਰਕਾਰ ਤੇ ਡਿਪਾਰਟਮੈਂਟ ਨਾ ਤਾਂ ਚਾਲ ਚੱਲਣਗੇ ਤੇ ਨਾ ਆਪਾਂ ਚੱਲਣ ਦੇਣੀ, ਕਿਉਂਕਿ ਜਦੋਂ ਵੀ ਉਹ ਕਿਤੇ ਅੜਚਣ ਪਾਉਣਗੇ ਤਾਂ ਯੂਨੀਅਨ ਅੜੇਗੀ। ਪਰ ਅੜੇਗੀ ਕਾਹਦੇ ਦਮ ਤੇ? ਉਹ 20 ਬੰਦਿਆਂ ਦੇ ਦਮ ਤੇ? ਨਹੀਂ, ਨਹੀਂ, 20 ਬੰਦਿਆਂ ਦੇ ਦਮ ਤੇ ਯੂਨੀਅਨ ਲੜਨਾ ਬਹੁਤ ਔਖਾ ਹੈ ਜੀ। ਯੂਨੀਅਨ ਤਾਂ ਹੀ ਅੜ ਸਕਦੀ ਹੈ ਜੇ ਪਿੱਛੇ ਸਟਰੈਂਥ ਹੋਵੇ, ਕਿਉਂਕਿ ਜੋ ਵੀ ਕੰਮ ਹੋਣਾ ਹੈ, ਜਿਵੇਂ ਵੀ ਹੋਣਾ ਹੈ, ਉਹ ਤੁਹਾਡੇ ਸਹਿਯੋਗ ਦੇ ਨਾਲ ਹੋਣਾ ਹੈ। ਅੱਜ ਤੱਕ ਜੇ ਕੰਮ ਆਇਆ ਹੈ ਤਾਂ ਇਹ ਯੂਨੀਅਨ ਸਦਕੇ ਨਹੀਂ, ਇਹ ਤੁਹਾਡੇ ਸਦਕੇ ਹੋਇਆ ਹੈ, ਕਿਉਂਕਿ ਜਿੰਨਾ ਕੁ ਤੁਸੀਂ ਸਾਥ ਦੇ ਰਹੇ ਸੀ, ਉਸ ਦੇ ਸਾਥ ਦੇ ਹਿਸਾਬ ਨਾਲ ਜਿਹੜਾ ਪ੍ਰੋਸੈਸ ਚੱਲਦਾ ਰਿਹਾ, ਸਮਾਂ ਥੋੜਾ ਜ਼ਿਆਦਾ ਲੱਗ ਗਿਆ। ਹਾਂ, ਜੇ ਇਹੀ ਤੁਸੀਂ ਸਾਥ ਜ਼ਿਆਦਾ ਦਿੰਦੇ ਤਾਂ ਉਹ ਜਲਦੀ ਹੋ ਜਾਂਦਾ। ਹੁਣ ਗੱਲ ਆ ਗਈ ਜੁਆਇਨਿੰਗ ਦੀ। ਜੇ ਤੁਸੀਂ ਜ਼ਿਆਦਾ ਘਰਾਂ ਦੇ ਵਿੱਚੋਂ ਨਿਕਲੋਗੇ, ਜ਼ਿਆਦਾ ਇਕੱਠ ਹੋਊਗਾ, ਤਾਂ ਵੱਡੀ ਲਿਸਟ ਵੀ ਆਏਗੀ, ਆਪਾਂ ਜਲਦੀ ਜੁਆਇਨਿੰਗ ਵੀ ਹੋਵਾਂਗੇ। ਪਰ ਜੇਕਰ ਤੁਸੀਂ ਉਹੀ ਹਾਲਾਤ ਤੁਹਾਡੇ ਰਹੇ, ਤਾਂ ਫਿਰ ਤਾਂ ਸਾਥੀਓ ਜਿਵੇਂ ਪ੍ਰੋਸੈਸ ਹੋ ਰਿਹਾ, ਉਹ ਤੁਹਾਡੀ ਅੱਖਾਂ ਦੇ ਸਾਹਮਣੇ ਹੈ। ਲਿਸਟ ਵੱਡੀ ਲੈਣੀ, ਛੋਟੀ ਲੈਣੀ, ਇਹ ਯੂਨੀਅਨ ਦੇ ਨਹੀਂ, ਤੁਹਾਡੇ ਹੱਥ ਦੇ ਵਿੱਚ ਆ।
ਤੋ ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਹੋਇਆ ਮਾਫੀ ਚਾਹੁੰਦਾ, ਜੇ ਕਿਸੇ ਨੇ ਵੱਧ ਘੱਟ ਬੋਲਿਆ ਗਿਆ ਤਾਂ ਸਾਥੀ ਮਾਫ ਕਰੇ, ਕਿਉਂਕਿ ਤੁਹਾਨੂੰ ਪਤਾ ਹੈ ਭਰਤੀ 3 ਸਾਲਾਂ ਦੇ ਵਿੱਚੋਂ ਜਿਹੜੇ ਯੂਨੀਅਨ ਨੇ ਦਿਨ ਰਾਤ ਇੱਕ ਕਰ ਰੱਖਿਆ ਹੈ, ਉਹਦੇ ਕਰਕੇ ਥੋੜਾ ਜਜ਼ਬਾਤ ਵਿੱਚ ਆ ਕੇ ਤੇ ਜਿਹੜੇ ਸਾਥੀ ਘਰਾਂ ਚੋਂ ਨਹੀਂ ਨਿਕਲਦੇ, ਉਹਨਾਂ ਨੂੰ ਥੋੜਾ ਗੁੱਸੇ 'ਚ ਵੀ ਕਿਹਾ ਜਾਂਦਾ ਹੈ। ਉਹਨਾਂ ਸਾਥੀਆਂ ਤੋਂ ਅਸੀਂ ਮਾਫੀ ਚਾਹੁੰਦੇ ਹਾਂ ਔਰ ਮੈਂ ਉਮੀਦ ਕਰਾਂਗਾ ਕਿ ਇਸ ਸੋਮਵਾਰ ਨੂੰ ਅਤੇ ਅਬੋਹਰ ਬਲਾਕ ਦੇ ਸਾਰੇ ਸਾਥੀਆਂ ਨੂੰ ਇੱਕ ਬੇਨਤੀ ਖਾਸ ਕਰਕੇ ਮੈਂ ਕਰ ਰਿਹਾ ਵੀ ਕੱਲ ਆਪਣੀ ਯੂਨੀਅਨ ਦੇ ਕਮੇਟੀ ਮੈਂਬਰ ਜਿਹੜੇ ਨੇ ਉਹ ਸਵੇਰ ਦੁਪਹਿਰੇ 1 ਵਜੇ ਵਾਲੀ ਟ੍ਰੇਨ ਦੇ ਵਿੱਚ ਜਾ ਰਹੇ ਨੇ। ਕੋਈ ਵੀ ਸਾਥੀ ਸਾਥ ਨਾ ਹੋਣ ਦਾ ਬਹਾਨਾ ਨਾ ਲਗਾਏ। ਸਾਰੇ ਅਬੋਹਰ ਬਲਾਕ ਦੇ ਸਾਥੀਆਂ ਨੂੰ ਬੇਨਤੀ ਹੈ ਕਿ ਜਿਹੜੇ ਵੀ ਸਾਥੀਆਂ ਨੇ ਕੱਲ ਜਾਣਾ ਹੈ, ਜਿਹੜੇ ਦਾ ਮਤਲਬ ਹੈ ਕਿ ਤੁਸੀਂ ਸਾਰੇ ਜਾਓ, ਸਾਰੇ ਸਾਥੀ ਜਿਹੜੇ ਹੈ 1 ਵਜੇ ਰੇਲਵੇ ਸਟੇਸ਼ਨ ਤੇ ਪਹੁੰਚ ਜਾਣ। ਉੱਥੇ ਅਸੀਂ ਤੁਹਾਨੂੰ ਸਾਰਿਆਂ ਨੂੰ ਮਿਲਾਂਗੇ। ਉੱਥੋਂ ਆਪਾਂ ਇਕੱਠੇ ਜਿਹੜੇ ਚੱਲ ਕੇ ਪਰਸੋਂ ਸਵੇਰ ਸੁਬਾਹ ਸੁਬਾਹ ਹੀ ਜਿਹੜਾ ਆਪਣਾ ਉੱਥੇ ਆਪਾਂ ਦਾਅਵਾ ਆਪਣਾ ਬੋਲ ਦਿਆਂਗੇ ਡੀਪੀਆਈ ਦਫ਼ਤਰ ਦੇ ਸਾਹਮਣੇ। ਤੋ ਬਾਕੀ ਪੰਜਾਬ ਭਰ ਦੇ ਸਾਥੀਆਂ ਨੂੰ ਬੇਨਤੀ ਹੈ, ਜਿਵੇਂ ਵੀ ਤੁਹਾਨੂੰ ਸਾਧਨ ਜਿੱਥੋਂ ਵੀ ਲੱਗਦਾ ਹੈ ਸਾਥੀਓ, ਤੁਸੀਂ ਕੱਲ ਹੀ ਘਰਾਂ ਦੇ ਵਿੱਚੋਂ ਤੁਰੋ ਤਾਂ ਕਿ ਪਰਸੋਂ ਤੁਸੀਂ ਟਾਈਮ ਨਾਲ ਉੱਥੇ ਪਹੁੰਚ ਸਕੋ, ਕਿਉਂਕਿ ਜੇਕਰ ਆਪਾਂ ਦੇਰੀ ਕਰਾਂਗੇ ਤਾਂ ਸਰਕਾਰ ਤਾਂ ਉਸ ਤੋਂ ਵੀ ਜ਼ਿਆਦਾ ਦੇਰੀ ਕਰਦੀ ਹੈ। ਤੋ ਇੰਨੀ ਗੱਲ ਕਹਿੰਦਾ ਹੋਇਆ ਸਾਥੀਓ, ਮੈਂ ਤੁਹਾਡੇ ਤੋਂ ਇਜਾਜ਼ਤ ਚਾਹਾਂਗਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਸਾਥੀਓ, ਇੱਕ ਛੋਟੀ ਜਿਹੀ ਬੇਨਤੀ ਰਹਿ ਗਈ ਸੀ। ਸਾਥੀਓ, ਦੇਖੋ, ਤੁਹਾਨੂੰ ਪਤਾ ਹੈ ਵੀ ਆਪਣੇ ਲੰਬੇ ਸਮੇਂ ਤੋਂ ਧਰਨਾ ਚੱਲ ਰਿਹਾ ਹੈ, ਜਿਹਦੇ ਵਿੱਚ ਆਪਾਂ ਨੂੰ ਫੰਡ ਦੀ ਬੜੀ ਜ਼ਰੂਰਤ ਹੈ। ਤਾਂ ਸੋ ਸਾਥੀਓ, ਹੁਣ ਫੰਡ ਦੇਣ ਲੱਗੇ ਤੁਸੀਂ ਥੋੜਾ ਜਿਹਾ ਦਿਲ ਖੋਲ ਕੇ ਪਾਓ, ਕਿਉਂਕਿ ਆਪਾਂ ਨੂੰ ਹੁਣ ਫੰਡ ਦੀ ਬਹੁਤ ਲੋੜ ਪੈਣੀ ਹੈ ਅੱਗੇ, ਕਿਉਂਕਿ ਫੰਡ ਆਪਣੇ ਕੋਲੇ ਪਹਿਲਾਂ ਹੀ ਘੱਟ ਹੈ ਔਰ ਪੱਕਾ ਧਰਨਾ ਚੱਲ ਰਿਹਾ। ਤੁਹਾਨੂੰ ਪਤਾ ਆਪਣੇ ਕੋਲ ਸ਼ਾਇਦ ਅੱਜ 76ਵਾਂ 77ਵਾਂ ਦਿਨ ਆ ਤੇ ਉੱਥੇ ਸਾਥੀ ਜੋ ਰਹਿੰਦੇ ਨੇ ਉਹਨਾਂ ਦਾ ਖਰਚਾ ਵੀ ਲੱਗਦਾ ਹੈ। ਇਸ ਲਈ ਸਾਰੇ ਸਾਥੀਆਂ ਨੂੰ ਅਪੀਲ ਹੈ ਕਿ ਯੂਨੀਅਨ ਦੇ ਅਕਾਊਂਟ ਦੇ ਵਿੱਚੋਂ ਫੰਡ ਜ਼ਰੂਰ ਪਾਉਣ। ਜੇ ਵੈਸੇ ਕਿਸੇ ਬਾਈ ਕੈਸ਼ ਕਮੇਟੀ ਮੈਂਬਰ ਨੂੰ ਦਿੰਦੇ ਨੇ ਤਾਂ ਉਹਨਾਂ ਕੋਲੋਂ ਉਹ ਰਸੀਦ ਜ਼ਰੂਰ ਲੈਣ। ਤੇ ਇੰਨੀ ਗੱਲ ਕਹਿੰਦਾ ਹੋਇਆ ਮੈਂ ਸਾਥੀਓ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ ਹਾਂ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।